ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਕੋਟ ਬ੍ਰਹਮੰਡ, ਕਰੋੜਾਂ ਬ੍ਰਹਮੰਡਾਂ ਦਾ ਠਾਕੁਰ ਸੁਆਮੀ। ਬ੍ਰਹਮੰਡ ਕਹਿਣਾ, ਬ੍ਰਹਿਮੰਡ ਜਾਂ ਬ੍ਰਹਮੰਡ ਨਹੀਂ ਕਹਿਣਾ, ਬ੍ਰਹਮੰਡ। ਸਰਬ ਜੀਆਂ ਕਾ, ਸਾਰੇ ਜੀਵਾਂ ਦਾ, ਦਾਤਾ ਰੇ, ਉਹ ਵਾਹਿਗੁਰੂ ਜੀ ਦਾਤੇ ਹਨ। ਪ੍ਰਤਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਪ੍ਰਤਪਾਲੈ ਨਿਤ, ਪ੍ਰਤ ਰਾਰਾ ਪੱਪੇ ਦੇ ਚਰਨਾਂ ਵਿੱਚ ਹੈ, ਅੱਧਾ ਰਾਰਾ ਹੈ, ਇਸ ਲਈ ਪ੍ਰਤ, ਪ੍ਰਤਪਾਲੈ, ਪਾਲੈ ਨਹੀਂ ਕਹਿਣਾ, ਪ੍ਰਤਪਾਲੈ ਨਿਤ, ਨੰਨੇ ਤੇ ਅਧਕ ਲਾਉਣੀ ਹੈ। ਸਾਰ ਸੰਭਾਲੈ, ਸੰਭਾਲੈ ਭਾਰਾ ਕਹਿਣਾ ਜੀ, ਮੰਮੇ ਦੇ ਚਰਨਾਂ ਵਿੱਚ ਹਲੰਤ ਲਾ ਕੇ, ਜਾਂ ਜਿਵੇਂ ਆਪਾਂ ਅੱਧਾ ਹਾਹਾ ਕਹਿੰਦੇ ਹਾਂ ਪੰਜਾਬੀ 'ਚ, ਮੰਮੇ ਨੂੰ ਭਾਰਾ ਕਰਨਾ, ਸੰਭਾਲੈ। ਹਰ ਆਰਾਧ ਨ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਹਰ ਜੀਉ ਨਾਮ ਪਰਿਓ ਰਾਮਦਾਸ ਰਹਾਉ। ਹਰ ਆਰਾਧ, ਆੜੇ ਦਾ ਕੰਨਾ ਪੜ੍ਹਨਾ, ਆਰਾਧ ਨਹੀਂ ਕਹਿਣਾ, ਆਰਾਧ। ਦੀਨ ਦਿਆਲ ਕਿਰਪਾਲ ਸੁਖ ਸਾਗਰ, ਸਰਬ ਘਟਾਂ ਭਰਪੂਰੀ ਰੇ। ਦੀਨ ਦਿਆਲ, ਦੱਦਾ ਈੜੀ ਨੂੰ ਸਿਹਾਰੀ, ਦਿਆਲ, ਦਿਆਲ ਨਹੀਂ ਕਹਿਣਾ। ਸਰਬ ਘਟਾਂ, ਘਟਾ ਨਹੀਂ ਕਹਿਣਾ ਜਾਂ ਘਟਾ ਨਹੀਂ ਕਹਿਣਾ, ਘਟਾਂ। ਭਰਪੂਰੀ, ਭੱਬਾ ਮੁੱਢ ਵਿੱਚ ਹੈ, ਪੱਪਾ ਵਿਚਕਾਰ ਹੈ, ਭਰਪੂਰੀ ਨਹੀਂ ਕਹਿਣਾ, ਭਰਪੂਰੀ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਸੁਨਤ, ਨੰਨਾ ਪੂਰਾ ਪੜ੍ਹਨਾ, ਸੁਨਤ ਨਹੀਂ ਕਹਿਣਾ, ਸੁਨਤ।
ਹਰ ਬੇਅੰਤ ਹਉ ਮਿਤ ਕਰ ਵਰਨਉ, ਕਿਆ ਜਾਣਾ ਹੋਏ ਕੈਸੋ ਰੇ। ਬੇਅੰਤ, ਬੱਬੇ ਨੂੰ ਸਿਹਾਰੀ ਲੱਗੀ ਹੈ, ਇਹਨੂੰ ਬੇਅੰਤ ਨਹੀਂ ਕਹਿਣਾ, ਬੇਅੰਤ ਮਿੱਤ ਮੰਮੇ ਤੇ ਅਧਕ ਲਾ ਕੇ ਪੜ੍ਹਨਾ ਜੀ। ਵਰਨਉ, ਵਰਨੋ ਨਹੀਂ ਕਹਿਣਾ, ਵਰਨਉ। ਕਰਉ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹੁ ਉਪਦੇਸੋ ਰੇ। ਕਰਉ ਬੇਨਤੀ, ਕਰੋ ਨਹੀਂ ਕਹਿਣਾ, ਕਰਉ ਮੈਂ ਬੇਨਤੀ ਕਰਦਾ ਹਾਂ। ਉੱਤਮ ਪੁਰਖ ਵਿੱਚ ਕਹਿ ਰਹੇ ਨੇ ਮੈਂ ਮੂਰਖ, ਮੈਂ ਕਰਉ ਬੇਨਤੀ ਦੇਹੁ, ਦਿਓ ਨਹੀਂ ਕਹਿਣਾ, ਦੇਹੁ ਉਪਦੇਸੋ। ਊੜੇ ਨੂੰ ਔਂਕੜ ਲੱਗੀ ਹੈ, ਦੇਹੋ ਹਾਹੇ ਤੇ ਹੋੜਾ ਨਾ ਬਣੇ, ਦੇਹੁ ਉਪਦੇਸੋ, ਊੜੇ ਨੂੰ ਔਂਕੜ, ਅਪਦੇਸੋ ਨਹੀਂ ਕਹਿਣਾ, ਉਪਦੇਸੋ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਕੇਤਕ, ਕੇਤਕ ਨਹੀਂ ਕਹਿਣਾ, ਕੇਤਕ, ਕੇਤਕ ਤੱਤਾ ਕੱਕਾ ਪੂਰੇ ਪੜ੍ਹਨੇ ਆ ਮਗਰਲੇ। ਕੋਟ ਅਪਰਾਧੀ, ਅਪਰਾਧੀ ਨਹੀਂ ਕਹਿਣਾ, ਅਪਰਾਧੀ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਸੋਰਠ ਮਹੱਲਾ ਪੰਜਵਾ। ਜਿਨਾ ਬਾਤ ਕੋ ਬਹੁਤ ਅੰਦੇਸਰੋ, ਤੇ ਮਿਟੇ ਸਭ ਗਿਆ। ਅੰਦੇਸਰੋ, ਅੰਦੇਸਰੋ ਨਹੀਂ ਕਹਿਣਾ, ਅੰਦੇਸਰੋ ਇਕੱਠਾ। ਜਿਨਾ ਬਾਤ ਕੋ, ਜਿਨਾ ਨਹੀਂ ਕਹਿਣਾ, ਜਿਨਾ। ਮਿਟੇ ਸਭ ਗਿਆ, ਮਿਟੇ ਪੋਲਾ, ਮਿਟੇ ਨਹੀਂ ਕਹਿਣਾ, ਮਿਟੇ ਗਿਆ। ਗੱਗਾ ਈੜੀ ਨੂੰ ਸਿਹਾਰੀ, ਗਏ, ਗਿਆ। ਗਿਆ ਜਾਂ ਗਿਆ ਨਹੀਂ ਕਹਿਣਾ, ਗੱਗੇ ਤੇ ਦੁਲਾਵਾਂ ਵਾਲੇ ਨੂੰ ਕੰਨਾ, ਗਿਆ ਵੀ ਨਹੀਂ ਕਹਿਣਾ, ਗਿਆ। ਸਹਿਜ ਸੈਨ ਅਰ ਸੁਖਮਨ ਨਾਰੀ, ਊਂਦ ਕਮਲ ਬਿਗਸਇਆ। ਬਿਗਸਇਆ, ਬਿਗਸਿਆ ਨਹੀਂ ਕਹਿਣਾ, ਬਿਗਸਇਆ। ਦੇਖਹੁ ਅਚਰਜ ਭਇਆ, ਜਿਹ ਠਾਕੁਰ ਕਉ ਸੁਨਤ ਅਗਾਧ ਬੋਧ, ਸੋ ਹਿਰਦੈ ਗੁਰ ਦਇਆ ਰਹਾਉ। ਅਚਰਜ ਇਕੱਠਾ, ਹਿਰਦੈ, ਹਿਰਦੈ ਨਹੀਂ ਕਹਿਣਾ, ਦੱਦੇ ਤੇ ਦੁਲਾਵਾਂ ਪੜ੍ਹਨੀਆਂ, ਹਿਰਦੈ ਦਇਆ, ਦਇਆ ਜਾਂ ਦਇਆ ਨਹੀਂ ਕਹਿਣਾ, ਦੱਦੇ ਤੇ ਦੁਲਾਵਾਂ ਵਾਲੇ ਨੂੰ ਕੰਨਾ ਦਇਆ ਵੀ ਬਣ ਜਾਂਦਾ, ਇਸ ਲਈ ਈੜੀ ਨੂੰ ਸਿਹਾਰੀ ਪੜ੍ਹਨੀ ਹੈ ਖਿੱਚ ਕੇ ਦਇਆ।
ਜੋਏ ਦੂਤ ਮੋਹਿ ਬਹੁਤ ਸੰਤਾਵਤ, ਤੇ ਭਿਆਨਕ ਭਇਆ। ਭਿਆਨਕ, ਭਿਆਨਕ ਨਹੀਂ ਕਹਿਣਾ, ਭਏ ਭੱਬਾ ਈੜੀ ਸਿਹਾਰੀ, ਭਿਆਨਕ। ਕਰਹਿ ਬੇਨਤੀ ਰਾਖ ਠਾਕੁਰ ਤੇ, ਹਮ ਤੇਰੀ ਸਰਨਿਆ। ਸਰਨਿਆ ਇਕੱਠਾ। ਜਹ ਭੰਡਾਰ ਗੋਬਿੰਦ ਕਾ ਖੁੱਲਿਆ, ਜਿਹ ਪ੍ਰਾਪਤ ਤਿਹ ਲਿਆ। ਜਿਹ ਤਿਹ, ਜਹ ਤਹ ਜਾਂ ਜੇ ਤੇ ਨਹੀਂ ਕਹਿਣਾ, ਜਿਹ ਤਿਹ। ਖੁੱਲਿਆ ਖੱਖੇ ਤੇ ਅਧਕ ਲੱਲੇ ਨੂੰ ਭਾਰਾ ਕਰਕੇ ਖੁੱਲਿਆ। ਪ੍ਰਾਪਤ ਤੇਹ, ਇਹ ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਆ, ਪ੍ਰਾਪਤ ਤੇਹ ਨਹੀਂ ਕਹਿਣਾ, ਪ੍ਰਾਪਤ ਤੱਤਾ ਪੂਰਾ ਪੜ੍ਹਨਾ ਹੈ, ਤੇਹ ਵੱਖਰਾ ਪੜ੍ਹਨਾ ਹੈ ਜੀ। ਏਕ ਰਤਨ ਮੋ ਕਉ ਗੁਰ ਦੀਨਾ, ਮੇਰਾ ਮਨ ਤਨ ਸੀਤਲ ਥਿਆ। ਮੋ ਕਉ, ਕੱਕੇ ਤੇ ਅਧ ਕੂੜੇ ਨੂੰ ਔਂਕੜ ਕਉ, ਮੋਹ ਕਉ ਨਹੀਂ ਕਹਿਣਾ, ਮੋ ਕਉ ਸੀਤਲ ਥਿਆ, ਥੱਥੇ ਨੂੰ ਸਿਹਾਰੀ ਆ, ਥੀਆ ਨਹੀਂ ਕਹਿਣਾ, ਥਿਆ। ਏਕ ਬੂੰਦ ਗੁਰ ਅੰਮ੍ਰਿਤ ਦੀਨੋ, ਤਾਂ ਅਟਲ ਅਮਰ ਨ ਮੁਆ। ਅਟਲ ਪੋਲਾ ਕਹਿਣਾ ਜੀ। ਭਗਤ ਭੰਡਾਰ ਗੁਰੂ ਨਾਨਕ ਕਉ ਸੌਂਪੇ, ਫਿਰ ਲੇਖਾ ਮੂਲ ਨ ਲਿਆ। ਭਗਤ ਗੱਗਾ ਪੂਰਾ ਭਗਤ ਨਹੀਂ ਕਹਿਣਾ, ਭਗਤ ਭੰਡਾਰ, ਭੰਡਾਰ ਨਹੀਂ ਕਹਿਣਾ, ਭੰਡਾਰ ਨਾਨਕ ਕਉ, ਨਾਨਕ ਕੱਕਾ ਪੂਰਾ ਪੜ੍ਹਨਾ ਹੈ, ਕਉ ਵੱਖਰਾ ਬੋਲਣਾ ਹੈ, ਨਾਨਕ ਕਉ ਨਹੀਂ ਕਹਿਣਾ, ਨਾਨਕ ਕਉ। ਸੋਰਠ ਮਹੱਲਾ ਪੰਜਵਾ। ਚਰਨ ਕਮਲ ਸਿਉ ਜਾ ਕਾ ਮਨ ਲੀਨਾ, ਸੇ ਜਨ ਤ੍ਰਿਪਤ ਅਘਾਈ। ਤ੍ਰਿਪਤ, ਤਿਰਪਤ ਨਹੀਂ ਕਹਿਣਾ, ਤ੍ਰਿਪਤ ਰਾਰੇ ਨੂੰ ਸਿਹਾਰੀ ਅਤੇ ਰਾਰਾ ਅੱਧਾ ਪੜ੍ਹਨਾ, ਤ੍ਰਿਪਤ ਵੀ ਨਹੀਂ ਕਹਿਣਾ, ਤ੍ਰਿਪਤ। ਗੁਣ ਅਮੋਲ ਜਿਸ ਹਿਰਦੈ ਨ ਵਸਿਆ, ਤੇ ਨਰ ਤ੍ਰਿਸ਼ਨ ਤ੍ਰਿਖਾਈ। ਤ੍ਰਿਸ਼ਨ ਤ੍ਰਿਖਾਈ, ਸਿਹਾਰੀ ਰਾਰੇ ਨੂੰ ਪੜ੍ਹਨੀ ਹੈ, ਤਿਰਸਨ ਜਾਂ ਤਿਰਖਾਈ ਨਹੀਂ ਕਹਿਣਾ, ਤ੍ਰਿਸ਼ਨ ਤ੍ਰਿਖਾਈ। ਹਰ ਆਰਾਧੇ ਅਰੋਗ ਅਨਦਾਈ।
ਜਿਸਨੂੰ ਵਿਸਰੈ ਮੇਰਾ ਰਾਮ ਸਨੇਹੀ, ਤਿਸ ਲਾਖ ਬੇਦਨ ਜਣ ਆਈ। ਰਹਾਉ। ਆਰਾਧੇ, ਆੜੇ ਦਾ ਕੰਨਾ ਆਰਾਧੇ ਨਹੀਂ ਕਹਿਣਾ, ਆਰਾਧੇ ਮੇਰਾ ਰਾਮ, ਜਿਸ ਨੂੰ ਵਿਸਰੈ ਮੇਰਾ ਰਾਮ ਸਨੇਹੀ। ਇਉਂ ਨਹੀਂ ਕਹਿਣਾ ਜਿਸ ਨੂੰ ਵਿਸਰੈ ਮੇਰਾ ਰਾਮ ਸਨੇਹੀ, ਮੇਰਾ ਨਹੀਂ ਮੇਰਾ, ਮੈਂ ਰਾਮ ਨਹੀਂ ਕਹਿਣਾ, ਮੇਰਾ ਰਾਮ ਸਨੇਹੀ, ਮੇਰਾ ਰਾਮ। ਆਨੰਦਾਈ, ਆਨੰਦਾਈ ਨਹੀਂ ਕਹਿਣਾ, ਆਨੰਦਾਈ ਇਕੱਠਾ। ਜਿਹ ਜਨ ਓਟ ਗਹੀ ਪ੍ਰਭ ਤੇਰੀ, ਸੇ ਸੁਖੀਏ ਪ੍ਰਭ ਸਰਣੈ। ਜਿਹ ਨਰ ਬਿਸਰਿਆ ਪੁਰਖ ਬਿਧਾਤਾ, ਤੇ ਦੁਖੀਆਂ ਮਹਿ ਗਨਣੇ। ਦੁਖੀਆਂ ਮਹਿ, ਦੁਖੀਆਂ ਵਿੱਚ ਗਿਣਤੀ ਹੁੰਦੀ ਹੈ ਜਿਨ੍ਹਾਂ ਨੂੰ ਵਾਹਿਗੁਰੂ ਜੀ ਭੁੱਲ ਜਾਂਦੇ ਹਨ, ਜਿਹੜੇ ਪਰਮਾਤਮਾ ਨੂੰ ਵਿਸਾਰ ਦਿੰਦੇ ਹਨ। ਦੁਖੀਆਂ ਗਨਣੇ, ਨੰਨਾ ਵਿਚਕਾਰ ਆ, ਗਣਨੇ ਨਹੀਂ ਕਹਿਣਾ, ਗਨਣੇ। ਜਿਹ ਗੁਰਮਾਨ ਪ੍ਰਭੂ ਲਿਵ ਲਾਈ, ਤੇਹ ਮਹਾ ਆਨੰਦ ਰਸ ਕਰਿਆ। ਜਿਹ ਪ੍ਰਭੂ ਵਿਸਾਰ ਗੁਰ ਤੇ ਬੇਮੁਖਾਈ, ਤੇ ਨਰਕ ਘੋਰ ਮਹਿ ਪਰਿਆ। ਪ੍ਰਭੂ ਵਿਸਾਰ, ਦੋਏ ਸ਼ਬਦ ਵੱਖ-ਵੱਖ, ਭੱਬਾ ਪੂਰਾ ਬੋਲਣਾ ਹੈ। ਬੇਮੁਖਾਈ ਇਕੱਠਾ, ਮੰਮੇ ਤੇ ਅਧਕ ਲਾ ਕੇ ਬੇਮੁਖਾਈ ਨਹੀਂ ਕਹਿਣਾ। ਬੇਮੁਖ ਸ਼ਬਦ ਮੁੱਖ ਸ਼ਬਦ ਹੈ, ਬੇਮੁਖਾਈ। ਜਿਤ ਕੋ ਲਾਇਆ ਤਿਤ ਹੀ ਲਾਗਾ, ਤੈ ਸੋ ਹੀ ਵਰਤਾਰਾ। ਨਾਨਕ ਸਹਿ ਪਕਰੀ ਸੰਤਨ ਕੀ, ਹਿਰਦੈ ਭਏ ਮਗਨ ਚਰਨਾਰਾ। ਮਗਨ, ਮਗਨ ਨਹੀਂ ਕਹਿਣਾ, ਘੱਗਾ ਨਾ ਬਣੇ, ਮਗਨ।